ਸਰਬ ਨੌਜਵਾਨ ਸਭਾ ਨੇ ਨਸ਼ਾਖੋਰੀ ਵਿਰੁੱਧ ਸਾਂਝ ਕੇਂਦਰ ਦੇ ਸਹਿਯੋਗ ਨਾਲ ਮਨਾਇਆ ਵਿਸ਼ਵ ਦਿਹਾੜਾ। ਨਸ਼ਾਖੋਰੀ ਖਿਲਾਫ ਇਕਜੁੱਟ ਹੋਈ ਸਾਰੀ ਦੁਨੀਆ, ਕਿਹਾ ਐਸ.ਐਚ.ਓ ਹਰਦੀਪ ਸਿੰਘ ਮਾਨ ਨੇ। ਦੁਆਬੇ ਦੇ ਮੋਹਰੀ ਸਮਾਜ ਸੇਵੀ ਜਥੇਬੰਦੀ ਸਰਬ ਨੌਜਵਾਨ ਸਭਾ ਰਜਿਸਟਰਡ ਫਗਵਾੜਾ ਅਤੇ ਯੁਵਕ ਸੇਵਾਵਾਂ ਕਲੱਬ ਭੁੱਲਾਰਾਈ ਵੱਲੋਂ ਸਾਂਝ ਕੇਂਦਰ ਫਗਵਾੜਾ ਦੇ ਸਹਿਯੋਗ ਨਾਲ ਨਸ਼ਾਖੋਰੀ ਵਿਰੁੱਧ ਵਿਸ਼ਵ ਦਿਹਾੜਾ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਸਰਪ੍ਰਸਤੀ ਹੇਠ ਸਥਾਨਕ ਸਿਵਲ ਹਸਪਤਾਲ ਫਗਵਾੜਾ ਵਿਖੇ ਮਨਾਇਆ ਗਿਆ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਐਸ.ਐਚ.ਓ ਸਤਨਾਮਪੁਰਾ ਹਰਦੀਪ ਸਿੰਘ ਮਾਨ ਨੇ ਸ਼ਿਰਕਤ ਕੀਤੀ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਸਾਂਝ ਕੇਂਦਰ ਫਗਵਾੜਾ ਤੋਂ ਵਰਿੰਦਰ ਕੁਮਾਰ ਤੇ ਰਸ਼ਪਾਲ ਸਿੰਘ, ਰਾਜੇਸ਼ ਚੰਦਰ ਐਸ.ਐਮ.ਓ. ਅਤੇ ਡਾਕਟਰ ਨਿਖਿਲ ਸਿੰਘ ਦਿਮਾਗੀ ਰੋਗਾਂ ਦੇ ਮਾਹਰ ਸਿਵਲ ਹਸਪਤਾਲ ਫਗਵਾੜਾ, ਸਮਾਜ ਸੇਵਕ ਮਦਨ ਲਾਲ ਕੋਰੋਟਾਨੀਆ ਤੇ ਸਰਬਰ ਗੁਲਾਮ ਸੱਬਾ ਸ਼ਾਮਲ ਹੋਏ। ਐਸ.ਐਚ.ਓ ਸਤਨਾਮਪੁਰਾ ਨੇ ਹਾਜ਼ਰੀਨ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਸਮਾਜ ਵਿੱਚ ਨਸ਼ੇ ਖਤਮ ਕਰਨ ਦੇ ਲਈ ਪੂਰੇ ਯਤਨ ਕਰ ਰਿਹਾ ਹੈ ਅਤੇ ਇਸ ਸਬੰਧ 'ਚ ਉਹਨਾਂ ਵੱਲੋਂ ਸਮਾਜ ਦੇ ਹਰ ਵਰਗ ਦੇ ਲੋਕਾਂ, ਸਮਾਜਿਕ, ਧਾਰਮਿਕ ਸੰਸਥਾਵਾਂ ਦਾ ਸਹਿਯੋਗ ਲਿਆ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਨਾ ਸਿਰਫ ਉਹਨਾਂ ਨਸ਼ਾ ਤਸਕਰਾਂ ਦਾ ਚਿਹਰਾ ਨੰਗਾ ਕਰੇਗਾ ਜਿਹੜੇ ਸੂਬੇ ਦੇ ਨੌਜਵਾਨਾਂ ਨੂੰ ਨਸ਼ਿਆਂ ਵੱਲ ਧੱਕ ਰਹੇ ਹਨ, ਸਗੋਂ ਉਹਨਾਂ ਨੂੰ ਸਖਤ ਸਜ਼ਾਵਾਂ ਦੇਣ ਲਈ ਵੀ ਤਤਪਰਤਾ ਨਾਲ ਕੰਮ ਕਰ ਰਿਹਾ ਹੈ। ਸਰਵਰ ਗੁਲਾਮ ਸੱਬਾ ਨੇ ਕਿਹਾ ਕਿ ਨਫ਼ਰਤ ਹਮੇਸ਼ਾ ਨਸ਼ੇ ਤੋਂ ਕਰਨੀ ਚਾਹੀਦੀ ਹੈ, ਨਸ਼ੇੜੀ ਵਿਅਕਤੀ ਤੋਂ ਨਹੀਂ। ਨਸ਼ਾ ਕਰਨ ਦੇ ਆਦੀ ਵਿਅਕਤੀ ਦੀ ਕਾਉਂਸਲਿੰਗ ਕਰਕੇ ਨਸ਼ਾ ਤਿਆਗ ਦੇਣ ਲਈ ਮਾਨਸਿਕ ਤੌਰ ਤੇ ਉਸ ਨੂੰ ਤਿਆਰ ਕਰਨ ਦਾ ਉਪਰਾਲਾ ਕੀਤਾ ਜਾਣਾ ਚਾਹੀਦਾ ਹੈ, ਤਾਂ ਜੋ ਉਹ ਸਮਾਜ 'ਚ ਕਈ ਇੱਕ ਵਧੀਆ ਤੇ ਤੰਦਰੁਸਤ ਨਸ਼ਾ ਰਹਿਤ ਜੀਵਨ ਜਿਉ ਸਕੇ। ਸਮਾਜ ਸੇਵਕ ਮਦਨ ਲਾਲ ਕੋਰੋਟਾਨੀਆ ਨੇ ਸਮਾਜ ਵਿੱਚ ਨਸ਼ੇ ਦੇ ਖਾਤਮੇ ਲਈ ਸਮੂਹਿਕ ਯਤਨ ਦੀ ਲੋੜ ਤੇ ਜ਼ੋਰ ਦਿੱਤਾ। ਉਹਨਾਂ ਆਪਣੇ ਵਿਸਥਾਰਤ ਭਾਸ਼ਣ 'ਚ ਨਸ਼ਿਆਂ ਦੇ ਕਾਰਨਾਂ ਵਿੱਚ ਬੇਰੁਜ਼ਗਾਰੀ, ਅਨਪੜ੍ਹਤਾ, ਮਾਪਿਆਂ ਵੱਲੋਂ ਬੱਚਿਆਂ ਦੀ ਅਣਦੇਖੀ ਅਤੇ ਵੱਧ ਰਹੇ ਸੋਸ਼ਲ ਮੀਡੀਆ ਪ੍ਰਭਾਵਾਂ ਨੂੰ ਜ਼ਿੰਮੇਵਾਰ ਠਹਿਰਾਇਆ। ਵਰਿੰਦਰ ਕੁਮਾਰ, ਇੰਚਾਰਜ ਸਾਂਝ ਕੇਂਦਰ ਨੇ ਕਿਹਾ ਕਿ ਸਮਾਜ ਵਿੱਚ ਮੁੱਢ ਕਦੀਮ ਤੋਂ ਨਸ਼ੇ ਹਨ, ਪਰ ਇਸ ਵੇਲੇ ਪੰਜਾਬ ਸਮਾਜ ਬੁਰੀ ਤਰ੍ਹਾਂ ਨਸ਼ਿਆਂ ਤੋਂ ਗ੍ਰਸਤ ਹੈ। ਰਾਜੇਸ਼ ਚੰਦਰ, ਕਾਰਜਕਾਰੀ ਐਸਐਮਓ ਨੇ ਕਿਹਾ ਕਿ ਨਸ਼ਾ ਇੱਕ ਬਿਮਾਰੀ ਹੈ ਅਤੇ ਇਸ ਤੋਂ ਛੁਟਕਾਰਾ ਪਾਉਣਾ ਲਈ ਦਵਾਈ ਦੀ ਤਾਂ ਲੋੜ ਹੈ ਹੀ, ਬਲਕਿ ਪਰਿਵਾਰ, ਸਮਾਜ ਦੀ ਨਸ਼ਈ ਵੱਲੋਂ ਨਸ਼ਾ ਛੁਡਾਉਣ 'ਚ ਵਿਸ਼ੇਸ਼ ਭੂਮਿਕਾ ਹੈ। ਮੰਚ ਸੰਚਾਲਕ ਦੀ ਭੂਮਿਕਾ ਸਭਾ ਦੇ ਉਪ ਪ੍ਰਧਾਨ ਰਵਿੰਦਰ ਸਿੰਘ ਰਾਏ ਨੇ ਬਾਖੂਬੀ ਨਿਭਾਈ। ਸਭਾ ਵੱਲੋਂ ਪਤਵੰਤਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅਖੀਰ ਵਿੱਚ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਨੇ ਸਹਿਯੋਗ ਲਈ ਸਾਂਝ ਕੇਂਦਰ ਸਿਵਲ ਹਸਪਤਾਲ ਅਤੇ ਸਮੂਹ ਮਹਿਮਾਨਾਂ, ਪਤਵੰਤਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਇਸ ਮੌਕੇ ਜਗਜੀਤ ਸੇਠ ਮੈਨੇਜਰ, ਸਾਹਿਬਜੀਤ ਸਾਬੀ, ਮਨਦੀਪ ਬਾਸੀ, ਰਾਕੇਸ਼ ਕੋਛੜ, ਉਪ ਪ੍ਰਧਾਨ ਰਾਜਕੁਮਾਰ ਕਨੌਜੀਆ, ਨਰਿੰਦਰ ਸੈਣੀ, ਰਾਜਕੁਮਾਰ ਰਾਜਾ, ਗੁਰਦੀਪ ਸਿੰਘ ਤੁਲੀ, ਪਰਮਜੀਤ ਰਾਏ, ਜਸ਼ਨ ਮਹਿਰਾ, ਗੁਲਸ਼ਨ ਕਪੂਰ, ਮੌਲਾਨਾ ਨਸੀਮ ਅਹਿਮਦ ਕਾਸਮੀ, ਮੁਹੰਮਦ ਫਿਰੋਜ਼ ਸੈਫੀ, ਕਾਰੀ ਸੁਫੀਆਨ, ਅਮੀਰ ਸੈਫੀ, ਮੈਡਮ ਤਨੂ, ਮੈਡਮ ਸਪਨਾ ਸ਼ਾਰਦਾ, ਮੈਡਮ ਆਸ਼ੂ ਬੱਗਾ, ਮੈਡਮ ਗੁਰਜੀਤ ਕੌਰ, ਮੈਡਮ ਲਕਸ਼ਮੀ, ਅੰਜਲੀ ਮਸਕੀਨ, ਮੁਸਕਾਨ, ਕਸ਼ਿਸ਼, ਅੰਜਲੀ, ਪ੍ਰਿਆ, ਦਿਲਜੋਤ, ਲਵਦੀਪ, ਜਸਦੀਪ, ਮਮਤਾ, ਜਸਲੀਨ, ਲਵਲੀਨ ਅਤੇ ਗੁਰਪ੍ਰੀਤ ਆਦਿ ਹਾਜ਼ਰ ਸਨ। Sarvate Samachar ਚੌਵੀ ਤੋਂ ਮੋਨੂ ਸਰਵਟੇ ਦੀ ਖਾਸ ਰਿਪੋਰਟ।
ਇਹ ਜਿਹੜਾ ਉਪਰਾਲਾ ਕੀਤਾ ਸਰਵ ਨੌਜਵਾਨ ਸਭਾ ਦੇ ਹੋਰ ਕਲੱਬਾਂ ਨਾਲ ਮਿਲ ਕੇ ਤੇ ਇਲਾਕੇ ਦੇ ਮੋਹਤਬਰਾਂ ਨਾਲ, ਐਮ ਸੀ ਸਾਹਿਬਾਨਾਂ ਨਾਲ, ਸਾਂਝ ਕੇਂਦਰ ਇੰਚਾਰਜ ਤੇ ਸਾਡੇ ਸਹਿਯੋਗ ਨਾਲ ਜਿਹੜਾ ਆਪਾਂ ਇਹ ਅੱਜ ਦਿਵਸ ਆ ਇਹ ਮਨਾ ਰਹੇ ਆ। ਅੱਜ ਦਾ ਜਿਹੜਾ ਦਿਨ ਆ ਇਹ ਬੜਾ ਮਹੱਤਵਪੂਰਨ ਆ। ਇਹ ਸਾਰੇ ਹੀ ਵਰਲਡ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਇਹ ਅੱਜ ਜਿਹੜਾ ਮਨਾਇਆ ਜਾ ਰਿਹਾ। ਆਪਾਂ ਵੀ ਜਿਹੜਾ ਆਪਣੇ ਬੱਚਿਆਂ ਨੂੰ ਅਵੇਅਰ ਕਰਨਾ ਬਈ ਇਹ ਜਿਹੜਾ ਨਸ਼ਾ ਆ ਇਹ ਮਾੜੀ ਚੀਜ਼ ਆ, ਸੰਗਤ ਮਾੜੀ ਤੋਂ ਬਚੋ, ਕਿਉਂਕਿ ਜਿਹੜਾ ਬੱਚੇ ਕਈ ਚੰਗੇ ਹੁੰਦੇ ਨੇ ਉਹਨੂੰ ਸੰਗਤ ਖਰਾਬ ਕਰਦੀ। ਆਮ ਤੌਰ 'ਤੇ ਵੇਖਿਆ ਆਪਾਂ ਜਿੱਦਾਂ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਲੈ ਕੇ ਜਾਂਦੇ ਹਾਂ, ਉਹਨੂੰ ਦਾਖਲ ਕਰਾਉਂਦੇ ਹਾਂ, ਨਸ਼ਾ ਛੱਡ ਜਾਂਦਾ, ਜਦੋਂ ਬਾਹਰ ਆਉਂਦਾ ਫਿਰ ਉਹਦੀ ਸੰਗਤ ਨਾਲ ਜੁੜਿਆ ਹੁੰਦਾ, ਉਹ ਫਿਰ ਕਹਿੰਦੇ ਆ ਉਹਨੂੰ ਉਹਨਾਂ ਦਾ ਇੱਕ ਸਾਥੀ ਘਟਦਾ ਆ, ਉਹਨੂੰ ਫਿਰ ਕਰਦੇ ਨੇ। ਇਹ ਇਹ ਉਹਦੀ ਜਿਹੜੀ ਹੈਗੀ ਆ ਕਾਉਂਸਲਿੰਗ ਬਹੁਤ ਜ਼ਰੂਰੀ ਆ। ਉੱਥੇ ਜੇ ਆਪਾਂ ਜਿੱਦਾਂ ਨਸ਼ਾ ਸੈਂਟਰ ਦੇ ਵਿੱਚ ਇੱਥੇ ਆਪਣੇ ਜਿਹੜਾ ਫ੍ਰੀ ਇਲਾਜ ਹੁੰਦਾ, ਇੱਥੇ ਡਾਕਟਰ ਨਿਖਿਲ ਜੀ ਨੇ ਜਿਹੜੇ ਇੱਥੇ ਇੱਥੇ ਆਪਾਂ ਜਿਹੜੇ ਜਿਹੜਾ ਵੀ ਸਾਡੇ ਕੋਲ ਆਉਂਦਾ ਆ ਉਹ ਉਹਨਾਂ ਨੂੰ ਲੈ ਕੇ ਜਾਂਦੇ ਆ ਆਪਾਂ ਦਾਖਲ ਕਰਾਉਣ ਲਈ, ਜਿਹੜਾ ਵੀ ਇਲਾਜ ਕਰਾਉਣਾ ਫ੍ਰੀ ਉੱਥੇ ਇਲਾਜ ਹੁੰਦਾ ਉਹਨਾਂ ਦਾ। ਅਤੇ ਜੇ ਉਹ ਜਿ- ਜਿਸ ਤਰੀਕੇ ਦਾ ਪੇਸ਼ੈਂਟ ਹੁੰਦਾ, ਇਹ ਪੇਸ਼ੈਂਟ ਹੀ ਹੁੰਦਾ ਇੱਕ ਆਪਾਂ ਨੂੰ।
ਹਾਂਜੀ।
ਹਾਂਜੀ, ਜਿਸ ਤਰੀਕੇ ਦਾ ਪੇਸ਼ੈਂਟ ਹੁੰਦਾ, ਜੇ ਤਾਂ ਉਹਨੂੰ ਦਵਾਈ ਦੇ ਕੇ ਘਰੇ ਭੇਜਣ ਦੀ ਲੋੜ ਹੈ ਉਸ ਤਰੀਕੇ ਦਾ ਕਰ ਲੈਣਾ, ਜਿਹਨੂੰ ਦਾਖਲ ਦੀ ਲੋੜ ਹੈ ਦਾਖਲ ਕਰ ਲੈਣਾ। ਆਪਾਂ ਜਿਹੜਾ ਉਹਦੇ ਵਿੱਚ ਨਾ ਜਿੱਦਾਂ ਕੋਈ ਆਂਢ ਗੁਆਂਢ ਸਾਡੇ ਨਸ਼ਾ ਕਰਦਾ, ਜੇ ਆਪਾਂ ਚਾਰ ਘਰ ਅਵੇਅਰ ਹੋ ਜਾਈਏ ਵੀ ਅਸੀਂ ਉਹਨੂੰ ਨਹੀਂ ਵੇਚਣ ਦੇਣਾ, ਤਾਂ ਉਹਦੀ ਹਿੰਮਤ ਨਹੀਂ ਹੈਗੀ ਉਹ ਨਸ਼ਾ ਵੇਚਦੇ। ਸਾਡੀਆਂ ਕੋਈ ਡਿਪਾਰਟਮੈਂਟ ਦੀਆਂ ਮਜਬੂਰੀਆਂ ਹੁੰਦੀਆਂ, ਕਿਉਂਕਿ ਅਸੀਂ ਸਾਨੂੰ ਪਤਾ ਵੀ ਹੁੰਦਾ ਕਿਸ ਵੇਲੇ ਉਹ ਨਸ਼ਾ ਵੇਚਣ ਦਾ ਕੰਮ ਕਰਦਾ, ਪਰ ਅਸੀਂ ਸਾਨੂੰ ਇਹ ਅਸੀਂ ਉਹਦੇ ਕੋਲ ਰਿਕਵਰੀ ਜ਼ਰੂਰੀ ਹੁੰਦੀ ਹੈ। ਰਿਕਵਰੀ ਹੋਊਗੀ ਫਿਰ ਹੀ ਆਪਾਂ ਐਫ I R launch ਕਰ ਸਕਦੇ। ਉਹਦੇ ਵਿੱਚ ਤੁਸੀਂ ਅਵੇਅਰ ਹੋਵੇ, ਉਹਦਾ ਵਿਰੋਧ ਕਰੋ, ਸਾਡਾ ਸਹਿਯੋਗ ਲਓ, ਅਸੀਂ ਹਾਜ਼ਰ ਹਾਂ ਚੌਵੀ ਘੰਟੇ। ਜੇਕਰ ਮਤਲਬ ਆਂਢ ਗੁਆਂਢ ਦਾ ਘਰ ਵਿਰੋਧ ਕਰਨਗੇ ਤੇ ਉਹ ਨਸ਼ਾ ਨਹੀਂ ਵੇਚ ਸਕਦਾ। ਆਮ ਤੌਰ 'ਤੇ ਵੇਖੇ ਜਿਹੜੇ ਮਾੜੇ ਪਿੰਡ ਅਸੀਂ ਜਾਂਦੇ ਹਾਂ ਨਾ, ਲਾਗੇ ਨਾਲ ਦਾ ਘਰ ਹੋਊਗਾ, ਅਸੀਂ ਪੁੱਛਦੇ ਫਲਾਣੇ ਦਾ ਘਰ ਕਿਹੜਾ, ਤਾਂ ਉਹ ਨਾਲ ਦਾ ਗੁਆਂਢੀ ਕਹਿੰਦਾ ਮੈਨੂੰ ਤਾਂ ਪਤਾ ਨਹੀਂ। ਇਹਦਾ ਮਤਲਬ ਵੀ ਉਹ ਵੀ ਇਨਡਾਇਰੈਕਟਲੀ ਉਹ ਵੀ ਸਾਥ ਦੇ ਰਿਹਾ। ਉਹਦਾ ਜਿਹੜਾ ਡਟ ਕੇ ਵਿਰੋਧ ਕਰੋ। ਆਪਾਂ ਇੱਕ ਪੰਜਾਬ ਨੂੰ ਵਧੀਆ ਪੰਜਾਬ ਸਿਰਜੀਏ ਦੁਬਾਰਾ। ਕਾਫੀ ਜਿਹੜਾ ਹੈਗਾ ਅਸੀਂ ਬੜੇ ਜਿੰਨੇ ਵੀ ਹੈਗੇ ਸਮਗਲਰ, ਛੋਟੇ ਪੈਡਲਰ ਆ, ਸਾਰਿਆਂ ਦੇ ਪਰਚੇ ਦੇ ਕੇ ਅੰਦਰ ਭੇਜੇ ਆ। ਉਹਦੇ ਨਾਲ ਬਹੁਤ ਜ਼ਿਆਦਾ ਫਰਕ ਆ, ਲੋਕਾਂ ਦਾ ਵੀ ਸਹਿਯੋਗ ਮਿਲ ਰਿਹਾ। ਪਰ ਹੋਰ ਜਿਹੜਾ ਆਪਾਂ ਰਲ ਮਿਲ ਕੇ ਸਹਿਯੋਗ ਦਈਏ, ਇਹਦੀ ਜਿਹੜੀ ਆ ਮੇਨ ਹੈਗੀ ਆ ਅਵੇਅਰ ਕਰਕੇ ਆਪਾਂ ਜਿਹੜੀ ਡਿਮਾਂਡ ਘਟਾਈਏ। ਜਦੋਂ ਡਿਮਾਂਡ ਘਟ ਗਈ, ਖਰੀਦਣ ਵਾਲਾ ਕੋਈ ਨਾ ਹੋਇਆ, ਤਾਂ ਆਪਾਂ ਆਟੋਮੈਟਿਕਲੀ ਇਹਦਾ ਨਸ਼ਾ ਖਤਮ ਹੋ ਜਾਣਾ। ਮੇਨ ਹੈਗਾ ਇਹਦੀ ਜਿਹੜੀ ਆ ਡਿਮਾਂਡ ਘਟਾਈਏ, ਸਪਲਾਈ ਲਾਈਨ ਜਿਹੜੀ ਆ ਆਪੇ ਹੀ ਟੁੱਟ ਜੂਗੀ। ਤੇ ਇਹ ਸਾਡਾ ਸਹਿਯੋਗ ਕਰੋ। ਤੁਹਾਡੇ ਸਹਿਯੋਗ ਤੋਂ ਬਿਨਾਂ ਜਿਹੜਾ ਇਹ ਜਿਹੜਾ ਨਸ਼ਾ ਨੂੰ ਅਸੀਂ ਜਿਹੜਾ ਪ੍ਰੋਪਰ ਖਤਮ ਨਹੀਂ ਕਰ ਸਕਦੇ। ਤੇ ਆਪਾਂ ਰਲ ਮਿਲ ਕੇ ਹੰਭਲਾ ਮਾਰੀਏ ਤੇ ਪੰਜਾਬ ਨੂੰ ਇੱਕ ਨਸ਼ਾ ਮੁਕਤ ਸਟੇਟ ਬਣਾਈਏ, ਸੋਨੇ ਦੀ ਚਿੜੀ ਬਣਾਈਏ ਪੰਜਾਬ ਨੂੰ ਫਿਰ ਦੁਬਾਰਾ। ਧੰਨਵਾਦ।
ਅੱਜ ਯੁਵਕ ਸੇਵਾਵਾਂ ਕਲੱਬ ਵੱਲੋਂ ਸਿਵਲ ਹਸਪਤਾਲ ਵਿਖੇ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਇਹਦੇ ਵਿੱਚ ਸਾਰਾ ਕੁਝ ਦੱਸਿਆ ਜਾ ਰਿਹਾ ਵੀ ਸਾਨੂੰ ਨਸ਼ੇ ਤਿਆਗਣੇ ਚਾਹੀਦੇ ਆ, ਸਾਨੂੰ ਸੁਬਾਹ ਉੱਠ ਕੇ ਸੈਰ 'ਤੇ ਜਾਣਾ ਚਾਹੀਦਾ, ਖੇਡਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ। ਇਸ ਕਰਕੇ ਸਭ ਤੋਂ ਵੱਧ ਸਾਨੂੰ ਸਭ ਨੂੰ ਪ੍ਰੋਤਸਾਹਿਤ ਕਰਨਾ ਚਾਹੀਦਾ ਇਸ ਦੇ ਵੱਲ। ਧੰਨਵਾਦ।
ਅੱਜ ਸਰਬ ਨੌਜਵਾਨ ਸਭਾ ਵੱਲੋਂ ਨਸ਼ਾਖੋਰੀ ਦੇ ਖਿਲਾਫ ਸਾਡੇ ਸਾਂਝ ਕੇਂਦਰ ਦੇ ਸਹਿਯੋਗ ਨਾਲ ਜਿਹੜਾ ਅੱਜ ਇਹ ਪ੍ਰੋਗਰਾਮ ਜਿਹੜਾ ਆਰਗੇਨਾਈਜ਼ ਕੀਤਾ ਗਿਆ ਸਿਵਲ ਹਸਪਤਾਲ ਫਗਵਾੜਾ ਵਿਖੇ, ਅਸੀਂ ਜਿੱਥੇ ਇਸ ਪ੍ਰੋਗਰਾਮ ਦੀ ਸ਼ਲਾਘਾ ਕਰਦੇ ਹਾਂ, ਉੱਥੇ ਅਸੀਂ ਸਮੁੱਚੀ ਮਾਨਵਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ਾ ਇੱਕ ਬਹੁਤ ਵੱਡਾ ਕੋਹੜ ਹੈ ਔਰ ਨਸ਼ਾ ਕਰਨ ਵਾਲਾ ਬੰਦਾ ਜਿਹੜਾ ਉਹ ਆਪਣੀ ਜ਼ਿੰਦਗੀ ਜੀਂਦੇ ਜੀ ਖਤਮ ਕਰ ਲੈਂਦਾ। ਸਾਨੂੰ ਇਸ ਨਸ਼ਿਆਂ ਤੋਂ ਅਵੇਅਰ ਹੋ ਕੇ, ਇਸ ਨਸ਼ਿਆਂ ਦੇ ਪ੍ਰਤੀ ਸੁਚੇਤ ਰਹਿ ਕੇ ਆਪਣੀ ਸੁਚੱਜੀ ਜ਼ਿੰਦਗੀ ਜਿਉਣ ਲਈ ਸਾਨੂੰ ਇੱਕ ਉਪਰਾਲਾ ਕਰਨਾ ਚਾਹੀਦਾ ਕਿ ਇਸ ਨਸ਼ਿਆਂ ਦੇ ਕੋਹੜ ਦੇ ਖਿਲਾਫ ਹਰ ਇੱਕ ਨੂੰ ਜਿਹੜਾ ਆ ਸੰਦੇਸ਼ ਦੇਣਾ ਚਾਹੀਦਾ ਤਾਂ ਕਿ ਨਸ਼ਾ ਸਾਡੇ ਸਮਾਜ ਵਿੱਚੋਂ ਖਤਮ ਹੋਵੇ, ਕਿਉਂਕਿ ਸਾਰੇ ਧਰਮਾਂ ਦੇ ਵਿੱਚ, ਸਾਰੇ ਗ੍ਰੰਥਾਂ ਦੇ ਵਿੱਚ ਨਸ਼ੇ ਦੀ ਬਹੁਤ ਵੱਡੀ ਬੁਰਾਈ ਲਿਖੀ ਹੈ।
ਨਸ਼ਾ ਕਰਨ ਵਾਲਾ ਬੰਦਾ ਜਿਹੜਾ ਇਨਸਾਨ ਇਨਸਾਨੀਅਤ ਦਾ ਰੂਪ ਛੱਡ ਕੇ ਹੈਵਾਨੀਅਤ ਦਾ ਰੂਪ ਅਖਤਿਆਰ ਕਰ ਲੈਂਦਾ। ਨਸ਼ਾ ਕਰਕੇ ਉਹਨੂੰ ਇਹ ਵੀ ਸਮਝ ਨਹੀਂ ਰਹਿੰਦੀ, ਇਹ ਸੋਝੀ ਨਹੀਂ ਰਹਿੰਦੀ ਕਿ ਮੈਂ ਸਮਾਜ ਦੇ ਵਿੱਚ ਕਿੱਡਾ ਵੱਡਾ ਜੁਰਮ, ਕਿੱਡਾ ਵੱਡਾ ਕ੍ਰਾਈਮ ਕਰ ਰਿਹਾ। ਇਹ ਨਸ਼ੇ ਸਾਡੇ ਸਮਾਜ ਦੇ ਵਿੱਚ ਕੋਹੜ ਵਾਂਗੂ ਫੈਲ ਰਹੇ ਨੇ ਔਰ ਪੂਰੇ ਵਰਲਡ ਦੇ ਵਿੱਚ ਹੀ ਨਸ਼ਾ ਆਪਣੇ ਪੈਰ ਪਸਾਰ ਰਿਹਾ। ਇਹਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹੰਭਲਾ ਮਾਰਨ ਦੀ ਲੋੜ ਹੈ ਔਰ ਲੋਕਾਂ ਨੂੰ ਅਵੇਅਰ ਕਰਨ ਦੀ ਲੋੜ ਹੈ ਕਿ ਨਸ਼ਾ ਕਿੱਡੀ ਵੱਡੀ ਘਾਤਕ ਚੀਜ਼ ਹੈ, ਜਿਸ ਤੋਂ ਸਾਨੂੰ ਇਹ ਇਹ ਇੱਕ ਜੰਗ ਤੋਂ ਵੀ ਵੱਡੀ ਚੀਜ਼ ਹੈ, ਕਿਉਂਕਿ ਸਾਡਾ ਸਰੀਰ ਹੌਲੀ ਹੌਲੀ ਖਤਮ ਕਰ ਦਿੰਦਾ ਔਰ ਸਾਡੇ ਇਨਸਾਨੀਅਤ ਦਾ ਦਾਇਰਾ ਵੀ ਖਤਮ ਕਰ ਦਿੰਦਾ। ਸੋ ਅੱਜ ਅਸੀਂ
ਇੱਕ ਸਰਕਾਰ ਵੱਲੋਂ ਮੁਹਿੰਮ ਚੱਲੀ ਹੈ ਨਸ਼ੇ ਵਿਰੁੱਧ।
ਹਾਂ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਵੀ। ਦੇਖੋ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਰਕਾਰ ਨੇ ਉਪਰਾਲਾ ਕੀਤਾ ਉਹ ਵੀ ਬਹੁਤ, ਪਰ ਉਹਦੇ ਐਫਰਟ, ਉਹਦੇ ਜਿਹੜੇ ਨਤੀਜੇ ਆ, ਉਹ ਤਦੇ ਹੀ ਸਾਕਾਰ ਹੋਣਗੇ ਜੇ ਲੋਕ ਮਿਲ ਕੇ ਹੰਭਲਾ ਮਾਰਨਗੇ। ਸੋ ਅਸੀਂ ਸਰਕਾਰ ਦੇ ਵੀ ਧੰਨਵਾਦੀ ਹਾਂ ਔਰ ਸਰਬ ਨੌਜਵਾਨ ਸਭਾ ਦੇ ਔਰ ਸਾਂਝ ਕੇਂਦਰ ਦੀ ਸਮੁੱਚੀ ਟੀਮ ਦੇ ਕਿ ਉਹਨਾਂ ਨੇ ਅੱਜ ਇਹ ਉਪਰਾਲਾ ਕੀਤਾ, ਨਸ਼ਾਖੋਰੀ ਵਿਰੁੱਧ ਵਿਰੁੱਧ ਜਿਹੜਾ ਹੈ ਅੱਜ ਇਹ ਅਭਿਆਨ ਚਲਾਇਆ। ਅਸੀਂ ਵੀ ਆਪਣੇ ਵੱਲੋਂ ਪੂਰਨ ਸਹਿਯੋਗ ਦੇਵਾਂਗੇ ਔਰ ਜਿੱਥੇ ਜਿੱਥੇ ਲੋੜ ਹੋਊਗੀ ਨਸ਼ਾ ਦੇ ਖਿਲਾਫ ਇਹ ਕੈਂਪ ਲੱਗਣਗੇ, ਉਹਨਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਵੀ ਅਵੇਅਰ ਕਰਾਂਗੇ। ਸੋ ਇਹਨਾਂ ਸਾਰੀਆਂ ਟੀਮਾਂ ਦਾ ਅੱਜ ਬਹੁਤ ਬਹੁਤ ਧੰਨਵਾਦ।
ਨਸ਼ਾ ਜੀ ਜਿੱਦਾਂ ਕਿ ਦੇਖਿਆ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਹੈ। ਇੱਕ ਨਸ਼ਾ ਸਭ ਤੋਂ ਪਹਿਲਾਂ ਕੋਈ ਯਾਰ ਦੋਸਤ ਜਾਂ ਕੋਈ ਆਲੇ ਦੁਆਲੇ ਦਾ ਬੰਦਾ ਹੀ ਲਗਾਉਂਦਾ ਹੈ। ਛੋਟੀ ਮਾਤਰਾ ਸ਼ੁਰੂ ਹੋ ਕੇ ਇਹ ਕਾਫੀ ਵੱਡੀ ਮਾਤਰਾ 'ਚ ਪਹੁੰਚ ਜਾਂਦਾ ਹੈ, ਜਿੰਨਾ ਹਰ ਘਰ ਪੀੜਿਤ ਹੁੰਦਾ ਹੈ। ਇਕੱਲਾ ਉਸ ਘਰ ਦਾ ਨਹੀਂ, ਪੂਰਾ ਸਮਾਜ ਪੀੜਿਤ ਹੁੰਦਾ ਹੈ। ਅਤੇ ਸਾਨੂੰ ਮਿਲ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ। ਜਿਹੜੇ ਵੀ ਤੁਹਾਡੇ ਹੈਗੇ ਉਹਨਾਂ ਸਾਡੇ ਕੋਲ ਭੇਜਣਾ ਚਾਹੀਦਾ ਇਲਾਜ ਕਰਾਉਣ ਲਈ, ਕਿ ਇਸ ਨਸ਼ੇ ਦੀ ਲਗਾਮ ਪਾਈ ਜਾ ਸਕੇ। ਅਤੇ ਬਾਕੀ ਸਰਕਾਰ ਵੀ ਆਪਣਾ ਬਹੁਤ ਵਧੀਆ ਕਰ ਰਹੀ ਹੈਗੀ ਅਤੇ ਪੁਲਿਸ ਸਾਹਿਬਾਨ ਵੀ ਬਹੁਤ ਜ਼ੋਰ ਲਗਾ ਰਹੇ ਹੈਗੇ, ਸਾਥ ਦੇ ਰਹੇ ਸਾਡਾ ਇਸ ਯੁੱਧ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈਗਾ। ਅਤੇ ਤੁਹਾਡੇ 'ਚ ਕੋਈ ਵੀ ਅਗਰ ਆਲੇ ਦੁਆਲੇ ਤੁਹਾਡੇ ਕੋਈ ਲੱਗਦਾ ਤੁਹਾਨੂੰ ਜਿਹੜਾ ਇਸ ਨਸ਼ੇ ਦੀ ਚਪੇਟ 'ਚ ਹੈਗਾ, ਤੁਸੀਂ ਡੀ ਐਡਿਕਸ਼ਨ ਸੈਂਟਰ ਸਾਡੇ ਫਗਵਾੜੇ ਉਹਨਾਂ ਨੂੰ ਭੇਜ ਸਕਦੇ ਹੈਗੇ ਅਤੇ ਅਸੀਂ ਆਪਾਂ ਉਹਨਾਂ ਦਾ ਇਲਾਜ ਕਰਾਂਗੇ। ਬਹੁਤ ਬਹੁਤ ਧੰਨਵਾਦ।